ਸਤਿਨਾਮ। ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ਼੍ਰੀ ਨਾਨਕ ਪਾਦ ਪੰਕਜ ਬੰਦਨਾ।
ਪਾਦ ਪੰਕਜ ਬੰਦਨ।
ਸਿਮਰੋ ਅੰਗਦ।
ਦੁਖ ਨਿਕੰਦਨ।
ਅਮਰਦਾਸ ਗੁਰ ਹਿਰਦੇ ਧਿਆਵਾਂ।
ਹਿਰਦੇ ਧਿਆਵੋ।
ਸ਼੍ਰੀ ਗੁਰ ਰਾਮਦਾਸ।
ਗੁਣ ਗਾਵੋ।
ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ।
ਬਿਗਨਨ ਕੇ ਨਾਸਕ।
ਸ਼੍ਰੀ ਗੁਰ ਹਰਿ ਗੋਬਿੰਦ।
ਸਭ ਸੁਮਤ ਪ੍ਰਕਾਸ਼ਕ।
ਸ਼੍ਰੀ ਹਰਿ ਰਾਏ ਨਾਮੋ ਕਰ ਜੋਰੀ।
ਨਾਮੋ ਕਰ ਜੋਰੀ।
ਸ਼੍ਰੀ ਗੁਰ ਹਰਿ ਕ੍ਰਿਸ਼ਨ।
ਮਨਾਏ ਬਹੋਰੀ।
ਸ਼੍ਰੀ ਤੇਗ ਬਹਾਦਰ ਪਰਮ ਕਿਰਪਾਲਾ।
ਪਰਮ ਕਿਰਪਾਲ।
ਸ਼੍ਰੀ ਗੁਰੂ ਗੋਬਿੰਦ।
ਸਿੰਘ ਵਿਸਾਲ।
ਤਾਰੋ ਤਾਰਾ ਪਰ ਪੁੰਨ ਪੁੰਨ ਸੀਸਾ।
ਪੁਨ ਪੁਨ ਸੀਸਾ।
ਬੰਦੋ ਬਾਰ।
ਬਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ।
ਮਾਣਕ ਭਗਤ ਬੈਰਾਗ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ।
ਬੰਦੋ ਕਰ ਅਨੁਰਾਗ।
ਸ਼੍ਰੀ ਗੁਰ ਸ਼ਬਦ ਕਮਾਏ ਜਿਨ।
ਜੀਤੇ ਪੰਜ ਵਿਕਾਰ।
ਤਿਨ ਸੰਤਨ ਕਉ ਬੰਦਨਾ।
ਸਿਰ ਚਰਨਨ ਪਰ ਧਾਰ।
ਏਕ ਓੰਕਾਰਾ ਸਤਿਗੁਰੂ।
ਤੇ ਪ੍ਰਸਾਦ ਸਤ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਸੁਨ ਸ੍ਰੀ ਮੁਖ ਤੇ ਬਹੁਰ ਉਚਾਰੇ। ਤਿਸੀ ਰੀਤ ਕੋ ਫੇਰ ਪੁਕਾਰੇ।
ਢੱਡ ਸਾਰੰਗੀ ਮੇਲ ਬਜਾਓ, ਊਚੇ ਸੁਰ ਸੋ ਗਾਏ ਸੁਨਾਓ। ਸੁਨ ਸ੍ਰੀ ਮੁਖ ਤੇ ਬਹੁਰ ਉਚਾਰੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਮਰੱਥ ਪ੍ਰਤੱਖ ਹਾਜ਼ਰ ਨਾਜ਼ਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਪਰੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸ਼੍ਰੀ ਦਸ਼ਮੇਸ਼ ਪਿਤਾ ਜੀ, ਸ਼੍ਰੀ ਕਲਗੀਧਰ ਜੀ, ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼, ਅਰਸ਼ਾਂ ਫਰਸ਼ਾਂ ਦੇ ਮਾਲਕ, ਨੀਲੇ ਦੇ ਸ਼ਾਹ ਅਸਵਾਰ, ਦੇਗ ਤੇਗ ਦੇ ਧਨੀ, ਮਰਦ ਆਗਮੜੇ, ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਮੁਕੱਦਸ ਅਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਪਾਤਸ਼ਾਹ ਨੂੰ ਨਤਮਸਤਕ ਹੁੰਦਿਆਂ ਗੁਰੂ ਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ ਗੁਰੂ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਗੁਰੂ ਸਾਹਿਬ ਜੀ ਦੇ ਬਖਸ਼ੇ ਉਦਮ ਉਪਰਾਲੇ ਪ੍ਰੇਰਨਾ ਦੁਆਰਾ ਸਾਹਿਬਾਂ ਦੇ ਚਰਨ ਪਰਸਦਿਆਂ ਦਰਸ਼ਨ ਪਰਸਨ ਕਰਕੇ ਜੀਵਨ ਦੀਆਂ ਘੜੀਆਂ ਨੂੰ, ਸਮੇਂ ਸਵਾਸਾਂ ਨੂੰ ਸਫਲਿਆਂ ਕਰ ਰਹੇ ਹੋ। ਪਾਵਨ ਸਥਾਨ ਤੇ ਲੜੀਵਾਰ ਸਾਹਿਬਾਂ ਦੇ ਜੀਵਨ ਬਿਰਤਾਂਤ, ਜੀਵਨ ਕੌਤਕ, ਜੀਵਨ ਚੋਜਾਂ, ਗੁਰ ਇਤਿਹਾਸ ਦੀ ਕਥਾ ਵਿਚਾਰ ਚੱਲ ਰਹੀ ਹੈ। ਦਸ਼ਮੇਸ਼ ਪਿਤਾ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਾਲਵੇ ਦੀ ਧਰਤੀ ਤੇ ਵਿਚਰਦਿਆਂ ਹੋਇਆਂ ਬੇਅੰਤ ਜੀਵਾਂ ਨੂੰ ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰ ਰਹੇ, ਜੀਵਾਂ ਦੀ ਕਲਿਆਣ ਕਰ ਰਹੇ, ਉਧਾਰ ਕਰ ਰਹੇ ਹਨ। ਸੋ ਜਿਸ ਸਮੇਂ ਪਾਤਸ਼ਾਹ ਮਹਾਰਾਜ ਜੀ ਸਾਬੋ ਕੀ ਤਲਵੰਡੀ ਵਾਲੇ ਪਾਸੇ ਨੂੰ ਗਏ ਨੇ, ਤਾਂ ਇੱਕ ਸਥਾਨ ਤੇ ਪਾਤਸ਼ਾਹ ਮਹਾਰਾਜ ਜੀ ਨੇ ਜਾ ਕਰਕੇ ਪੜਾਅ ਲਾਇਆ ਹੈ, ਜਿੱਥੇ ਕੁੱਦਾ ਤੇ ਸੁੱਖੂ ਨਾਮ ਦੇ ਮਹੰਤਾਂ ਨੇ ਬਾਕੀ ਮਹੰਤਾਂ ਨੂੰ ਇਕੱਠਿਆਂ ਕਰਕੇ ਸਲਾਹ ਕੀਤੀ ਹੈ ਕਿ ਗੁਰੂ ਸਾਹਿਬ ਜੀ ਦੇ ਕਿਸੇ ਸਿੰਘ ਨੇ ਸਾਡਾ ਇੱਕ ਸਾਥੀ ਦੀਵਾਨਾ ਮਾਰ ਦਿੱਤਾ ਹੈ, ਉਹਦਾ ਬਦਲਾ ਅਸੀਂ ਗੁਰੂ ਸਾਹਿਬ ਜੀ ਤੋਂ ਲਈਏ। ਐਸਾ ਸੋਚ ਵਿਚਾਰ ਕਰਕੇ ਪੰਜਾਹ ਕੁ ਮਹੰਤਾਂ ਦਾ ਟੋਲਾ ਇਕੱਠਾ ਹੋ ਕੇ ਚੱਲ ਪਿਆ।
ਸੋ ਚਲਦੇ ਚਲਦੇ ਜਦੋਂ ਆਏ ਹਨ, ਰਸਤੇ ਵਿੱਚ ਆਉਂਦਿਆਂ ਪੱਚੀ ਇੱਕ ਜਾਣੇ ਜਿਹੜੇ ਸਨ, ਪੰਜਾਹਾਂ ਵਿੱਚੋਂ ਪੱਚੀਆਂ ਦੇ ਮਨ 'ਚ ਡਰ ਤੇ ਭੈ ਪੈਦਾ ਹੋਇਆ। ਸ਼੍ਰੀ ਗੁਰ ਧੀਰ ਬੀਰ ਬਲ ਭਾਰਾ, ਸ਼੍ਰੀ ਗੁਰੂ ਗੋਬਿੰਦ ਸਿੰਘ ਵੱਡਾ ਸੂਰਮਾ ਯੋਧਾ, ਬੜਾ ਧੀਰਜ ਧਾਰੀ ਹੈ। ਉਸ ਦੇ ਅੱਗੇ ਸਾਡੀ ਕੀ ਪਾਇਆ, ਸਾਡੀ ਕੀ ਸ਼ਕਤੀ ਸਮਰੱਥਾ ਹੈ, ਜਿਸ ਅੱਗੇ ਸਾਰੀ ਖਲਕਤ ਝੁਕਦੀ ਹੈ। ਇਸ ਤਰ੍ਹਾਂ ਸਮਝ ਕੇ ਅੱਧੇ ਕੁ ਤਾਂ ਪਛਾਂ ਮੁੜ ਗਏ, ਪੱਚੀ ਕੁ ਬਾਕੀ ਰਹਿ ਗਏ। ਕੁਛ ਪੈਂਡਾ ਹੋਰ ਤੈਅ ਕੀਤਾ, ਤੇਰਾਂ ਉਹਨਾਂ ਦੇ ਵਿੱਚੋਂ ਫਿਰ ਡਰ ਭੈ ਕਰਕੇ ਪਛਾਂ ਮੁੜ ਗਏ। ਦੋ ਮਹੰਤ ਤੇ ਦਸ ਕੁ ਜਾਣੇ ਪਿੱਛੇ ਬਚ ਗਏ। ਸੋ ਦਸ ਜਾਣੇ ਵੀ ਫਿਰ ਮਨ 'ਚ ਡਰ ਭੈ ਅਦਬ ਰੱਖ ਕੇ ਉਹ ਵੀ ਪਿਛਾਂਹ ਮੁੜ ਗਏ, ਦੋਵੇਂ ਮਹੰਤ ਰਹਿ ਗਏ। ਮਹੰਤਾਂ ਦੇ ਮਨ ਵਿੱਚ ਵੀ ਜਿਹੜੀ ਈਰਖਾ, ਨਫ਼ਰਤ, ਵੈਰ ਸੀ, ਉਹ ਪ੍ਰੇਮ ਭਾਵ ਸ਼ਰਧਾ ਦੇ ਵਿੱਚ ਬਦਲ ਗਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਤਿਗੁਰ ਦੀ ਪਰਿਭਾਸ਼ਾ ਬਾਣੀ 'ਚ ਦੱਸੀ ਹੈ, ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸੇ ਲਏ ਮਿਲਾਏ ਜੀ। ਗੁਰੂ ਐਸਾ ਮਹਾਂਪੁਰਖ ਹੈ ਜਿਹੜਾ ਸਾਰੇ ਭੁੱਲੇ ਭਟਕਿਆਂ ਨੂੰ ਰੱਬ ਦੇ ਨਾਲ ਮਿਲਾ ਲੈਂਦਾ, ਜੋੜ ਦਿੰਦਾ ਹੈ। ਭਾਵੇਂ ਕੋਈ ਮਾੜੀ ਨੀਅਤ, ਮਾੜੀ ਭਾਵਨਾ ਨਾਲ ਵੀ ਆਵੇ, ਗੁਰੂ ਸਾਹਿਬ ਜੀ ਉਹਦਾ ਵੀ ਭਲਾ ਕਰਦੇ ਹਨ। ਇਸ ਦੀ ਵੱਡੀ ਉਦਾਹਰਨ ਨਮਕ ਹਰਾਮੀ ਗੁਰੂ ਘਰੋਂ ਹੀ ਖਾ ਕੇ ਪਲ ਕੇ ਜਵਾਨ ਹੋਣ ਵਾਲਾ ਪੈਦੇ ਖਾਨ ਹੈ, ਜਿਹੜਾ ਵੱਡੀ ਤਦਾਦ ਵਿੱਚ ਫੌਜਾਂ ਲੈ ਕੇ ਚੜ੍ਹਾਈ ਕਰਕੇ ਆਇਆ, ਗੁਰੂ ਸਾਹਿਬ ਨਾਲ ਜੰਗ ਕੀਤਾ। ਪਾਤਸ਼ਾਹ ਦਾ ਢਾਲ ਦਾ ਵਾਰ ਮੂੰਹ ਤੇ ਖਾ ਕੇ ਧਰਤੀ ਤੇ ਡਿੱਗਾ ਤੜਫ ਰਿਹਾ ਸੀ। ਜਦੋਂ ਤਿੱਖੜ ਦੁਪਹਿਰੇ ਪਾਤਸ਼ਾਹ ਮਹਾਰਾਜ ਜੀ ਨੇ ਇਹਦੇ ਮੂੰਹ ਤੇ ਧੁੱਪ ਪੈਂਦੀ ਵੇਖੀ, ਘੋੜੇ ਤੋਂ ਥੱਲੇ ਉਤਰੇ, ਢਾਲ ਦੇ ਨਾਲ ਉਹਦੇ ਮੂੰਹ ਤੇ ਛਾਂ ਕਰਕੇ ਆਖਿਆ, ਪੈਦੇ ਖਾਂ, ਕਲਮਾ ਪੜ੍ਹ, ਤੇਰਾ ਅੰਤਲਾ ਸਮਾਂ ਨੇੜੇ ਹੈ। ਸੋ ਇਹੋ ਜਿਹੇ ਵਿਅਕਤੀ ਦਾ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਉਧਾਰ ਕਰ ਦਿੰਦੇ ਨੇ। ਸਤਿਗੁਰ ਸਭਨਾਂ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉ ਹੋਏ। ਇਹ ਦੋਵੇਂ ਮਹੰਤ ਚੱਲੇ, ਚੱਲਦੇ ਹੋਏ ਆਏ ਹਨ। ਗੁਰੂ ਸਾਹਿਬ ਮਹਾਰਾਜ ਜੀ ਨੂੰ ਆ ਕੇ ਇਹਨਾਂ ਨੇ ਮੱਥਾ ਟੇਕਿਆ, ਨਮਸਕਾਰ ਕੀਤੀ।
ਇਹਨਾਂ ਦੇ ਕੋਲ ਸਾਜ਼ ਸਨ ਢੱਡ ਤੇ ਸਰੰਗੀ, ਜਿਹੜੇ ਪਿਛਾਂਹ ਰੱਖ ਗਏ। ਅੰਤਰਜਾਮੀ ਸਾਹਿਬ ਕਹਿਣ ਲੱਗੇ, ਭਾਈ ਉਹ ਸਾਜ਼ ਤੁਸੀਂ ਪਿੱਛੇ ਕਿਉਂ ਰੱਖ ਆਏ ਹੋ, ਅੱਗੇ ਕਿਉਂ ਨਹੀਂ ਲੈ ਕੇ ਆਏ, ਸਾਡੇ ਪਾਸ ਲੈ ਕੇ ਆਓ। ਜਦੋਂ ਲੈ ਕੇ ਆਏ, ਸਾਹਿਬ ਕਹਿੰਦੇ ਇਹਨਾਂ ਨੂੰ ਵਜਾ ਕੇ ਵਿਖਾਓ। ਫਿਰ ਇਹਨਾਂ ਨੇ ਉਹ ਸਾਜ਼ ਵਜਾ ਕੇ ਇੱਕ ਸੱਦ ਗਾਈ ਹੈ। ਕੱਚਾ ਕੋਠਾ ਵਿੱਚ ਵਸਦਾ ਜਾਨੀ, ਸਦਾ ਨਾ ਮਾਪੇ ਨਿਤ ਨਹੀਂ ਜਵਾਨੀ, ਚੱਲਣਾ ਆਗੇ ਹੋਏ ਗੁਮਾਨੀ। ਜਿਸ ਦਾ ਭਾਵ ਬਹੁਤ ਡੂੰਘਾ ਹੈ। ਸਰੀਰ ਕੱਚਾ ਕੋਠਾ ਹੈ, ਦਿਲਾਂ ਦੀਆਂ ਜਾਣਨ ਵਾਲਾ ਅਕਾਲ ਪੁਰਖ ਵਾਹਿਗੁਰੂ ਉਹਦਾ ਸੂਖਮ ਰੂਪ ਆਤਮਾ ਸਰੀਰ ਵਿੱਚ ਵਸਦਾ ਹੈ। ਮਾਤਾ ਪਿਤਾ ਸੰਬੰਧੀ ਰਿਸ਼ਤੇਦਾਰ ਸਦਾ ਸੰਸਾਰ ਤੇ ਟਿਕਣ ਵਾਲੇ ਨਹੀਂ। ਸੰਸਾਰ ਦੀ ਨਾਸ਼ਵੰਤਾ ਦੱਸ ਕੇ ਕਿ ਕਾਹਦੇ ਵਾਸਤੇ ਹੰਕਾਰੀ ਹੋ ਰਿਹਾ ਹੈ, ਇੱਥੋਂ ਅੱਗੇ ਚਲੇ ਜਾਣਾ ਹੈ ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਾਰਬ ਹੰਢੀਐ। ਹੰਕਾਰ ਕਾਹਦਾ ਕਰਨਾ ਹੈ। ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੇ ਮੂੰਹੋਂ ਇਹ ਸੱਦ ਸੁਣੀ ਹੈ। ਜਿਵੇਂ ਅੱਗੇ ਅਗਲਾ ਇਤਿਹਾਸ ਭਾਈ ਸਾਹਿਬ ਜੀ ਸੁਣਾ ਰਹੇ ਨੇ, ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਚੂੜਾਮਨ ਜਿਵੇਂ ਅਗਲਾ ਇਤਿਹਾਸ ਵਰਣਨ ਕਰ ਰਹੇ ਨੇ, ਸੁਣਨਾ ਕਰੀਏ ਜੀ।
ਚੌਪਈ। ਸੁਨ ਸ੍ਰੀ ਮੁਖ ਤੇ ਬੋਹਰ ਉਚਾਰੇ, ਤਿਸੀ ਰੀਤ ਕੋ ਫੇਰ ਪੁਕਾਰੇ।
ਸਾਹਿਬਾਂ ਨੇ ਕੋਲੋਂ ਵੇ ਸੱਦ ਸੁਣ ਕੇ ਆਪਣੇ ਮੁਖ ਤੋਂ ਬਚਨ ਉਚਾਰੇ ਕਿ ਭਾਈ ਦੁਬਾਰਾ ਫੇਰ ਇਸੇ ਤਰ੍ਹਾਂ ਹੀ ਇਸ ਸੱਦ ਨੂੰ ਉਚਾਰਨਾ ਕਰੋ।
ਢੱਡ ਸਾਰੰਗੀ ਮੇਲ ਬਜਾਓ, ਉੱਚੇ ਸੁਰ ਸੋ ਗਾਏ ਸੁਣਾਓ।
ਢੱਡ ਤੇ ਸਰੰਗੀ ਦੋਵੇਂ ਮੇਲ ਕੇ ਵਜਾਓ ਤੇ ਉੱਚੀ ਸੁਰ ਉੱਚੀ ਆਵਾਜ਼ 'ਚ ਗਾ ਕੇ ਸੁਣਾਓ।
ਮਾਨਿਓ ਹੁਕਮ ਫੇਰ ਤਿਨ ਗਾਇਓ, ਉੱਚੇ ਸੁਰ ਸੋ ਭਲੇ ਸੁਣਾਇਓ।
ਸਾਹਿਬਾਂ ਦਾ ਹੁਕਮ ਮੰਨਿਆ ਤੇ ਇਹਨਾਂ ਨੇ ਉੱਚੀ ਸੁਰ ਵਿੱਚ ਉੱਚੀ ਆਵਾਜ਼ ਵਿੱਚ ਫੇਰ ਭਲੀ ਪ੍ਰਕਾਰ ਗਾ ਕੇ ਸਾਹਿਬਾਂ ਨੂੰ
ਭਏ ਖੁਸ਼ੀ ਪ੍ਰਭ ਫੇਰ ਗਵਾਇਓ, ਤੀਨ ਬਾਰ ਤਿਮਹਿ ਕਹਿਵਾਇਓ।
ਸਾਹਿਬਾਂ ਦੀ ਇਹਨਾਂ ਦੇ ਉੱਪਰ ਬੜੀ ਖੁਸ਼ੀ ਹੋਈ। ਜਦੋਂ ਗੁਰੂ ਪਰਮੇਸ਼ਰ ਕਿਸੇ ਤੇ ਖੁਸ਼ ਪ੍ਰਸੰਨ ਹੁੰਦਾ, ਤਰੁੱਠਦਾ ਹੈ, ਕਿਸੇ ਤੇ ਡੁੱਲਦਾ ਹੈ, ਤਾਂ ਫਿਰ ਉਹਦੇ ਔਗਣ ਗੁਨਾਹ ਐਬ ਨਹੀਂ ਤੱਕਦਾ, ਕਿਉਂਕਿ ਉਹਦਾ ਬਿਰਦ ਉਹਦਾ ਸੁਭਾਅ ਹੈ, ਉਹ ਪਤਿਤ ਪਾਵਨ ਹੈ, ਪਾਪੀਆਂ ਨੂੰ ਪਵਿੱਤਰ ਕਰਨ ਦੀ ਸਮਰੱਥਾ ਉਸ ਵਿੱਚ ਹੈ। ਸਾਹਿਬ ਜੀ ਖੁਸ਼ ਪ੍ਰਸੰਨ ਹੋਏ, ਫੇਰ ਉਹਨਾਂ ਕੋਲੋਂ ਉਹ ਛੰਦ ਗਵਾਇਆ ਸੱਦ।
ਤਿੰਨ ਵਾਰ ਸਾਹਿਬਾਂ ਨੇ ਇਸੇ ਤਰ੍ਹਾਂ ਹੀ ਉਹਨਾਂ ਦੇ ਕੋਲੋਂ ਇਹ ਜਿਹੜੀ ਸੱਦ ਸੀ ਗਵਾਈ ਹੈ।
ਬਸੇ ਰਾਤ ਕਰ ਖਾਨ ਰਪਾਨਾ, ਭਈ ਪ੍ਰਾਤ ਗੁਰ ਜਸ ਪਿਆਨਾ।
ਬੜੀ ਖੁਸ਼ੀ ਪ੍ਰਸੰਨਤਾ ਸਾਹਿਬਾਂ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ। ਰਾਤ ਪੈ ਗਈ, ਲੰਗਰ ਪ੍ਰਸ਼ਾਦ ਛਕਿਆ, ਇਹਨਾਂ ਨੂੰ ਨਿਹਾਲ ਕੀਤਾ ਤੇ ਅਗਲੇ ਦਿਨ ਸਵੇਰ ਹੋਣ ਤੇ ਸਾਹਿਬ ਮਹਾਰਾਜ ਜੀ ਅੱਗੇ ਪਿਆਨਾ ਕਰਨਾ ਚਾਹੁੰਦੇ ਸਨ।
ਤਬ ਸੁਖੋ ਬੁੱਧੂ ਹੋਏ ਖਰੇ, ਹਿਮ ਅਰਦਾਸ ਜੋਰ ਕਰ ਕਰੇ।
ਤਦੋਂ ਇਹ ਸੁੱਖੂ ਮਹੰਤ ਸਨ, ਸਾਹਮਣੇ ਆ ਕੇ ਖਲੋਤੇ, ਹੱਥ ਜੋੜ ਕੇ ਅਰਦਾਸ ਬੇਨਤੀ ਕਰਨ ਲੱਗੇ।
ਹਮ ਪਰ ਪ੍ਰਭ ਕੀਜੈ ਅਸਵਾਰੇ, ਜਿਮ ਕੀਨੀ ਮਗ ਚਲਤ ਅਗਾਰੇ।
ਕੀ ਆਖਦੇ ਹਨ ਕਿ ਮਹਾਰਾਜ ਜੀ, ਜਿਵੇਂ ਪਿੱਛੇ ਮਾਛੀਵਾੜੇ ਤੇ ਪਲੰਘ ਪਰ ਸੱਜ ਕੇ ਨੀਲੇ ਬਸਤਰ ਪਹਿਨ ਕੇ ਆਪ ਜੀ ਨੇ ਉੱਚਦੇ ਪੀਰ 'ਚ ਸਫ਼ਰ ਕੀਤਾ ਸੀ, ਇਸੇ ਤਰ੍ਹਾਂ ਮਹਾਰਾਜ ਸਾਡੇ ਉੱਪਰ ਸਵਾਰੀ ਕਰਨ ਤੋਂ ਭਾਵ ਤੇ ਅਸੀਂ ਆਪ ਜੀ ਦਾ ਪਲੰਘਾ ਉਠਾ ਕੇ ਸੇਵਾ ਕਰਨੀ ਚਾਹੁੰਦੇ ਹਾਂ।
ਇਹ ਭਾਵਨਾ ਪੂਰਨ ਕਰੀਐ, ਆਪਣੇ ਜਾਨ ਦਇਆ ਉਤਰੀਐ।
ਇਹ ਸਾਡੇ ਮਨ ਦੀ ਭਾਵਨਾ ਪੂਰੀ ਕਰੋ ਤੇ ਸਾਨੂੰ ਆਪਣੇ ਜਾਣ ਕੇ ਸਾਡੇ ਤੇ ਦਇਆ ਧਰੋ, ਸਾਡੇ ਤੇ ਤਰਸ ਕਰੋ ਜੀ।
ਸੁਨ ਗੁਰ ਪਾਇਓ, ਸੁਖੂ ਬੁੱਧੂ ਸੀਸ ਲਗਾਇਓ।
ਸਤਿਗੁਰੂ ਪਾਤਸ਼ਾਹ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਇਹਨਾਂ ਦੀ ਬੇਨਤੀ ਸੁਣ ਕੇ ਆਪਣਾ ਪਲੰਘਾ ਇਹਨਾਂ ਦੇ ਕੋਲੋਂ ਚੁਕਵਾਇਆ। ਸੁੱਖੂ ਤੇ ਬੁੱਧੂ ਦੋਵਾਂ ਨੇ ਆਪਣੇ ਸਿਰਾਂ ਦੇ ਉੱਪਰ ਇਹ ਪਲੰਘਾ ਚੁੱਕਿਆ।
ਹੋਏ ਸਿੱਖ ਅਪਰ ਲਗੇ ਹੈ ਸੰਗ, ਗਮਨੇ ਗੁਰੂ ਉਠਾਏ ਉਤੰਗ।
ਦੋ ਸਿੱਖ ਨਾਲ ਹੋਰ ਲੱਗੇ, ਜਿਵੇਂ ਪਿੱਛੇ ਚਾਰ ਸਿੱਖ ਪ੍ਰੇਮੀ ਪਲੰਘਾ ਚੁੱਕਿਆ ਸੀ, ਗਨੀ ਖਾਂ, ਨਬੀ ਖਾਂ ਨੇ ਔਰ ਗੁਰੂ ਸਾਹਿਬ ਜੀ ਦੇ ਪਿਆਰੇ ਗੁਰਸਿੱਖਾਂ ਨੇ। ਇਸੇ ਤਰ੍ਹਾਂ ਹੀ ਹੁਣ ਦੋ ਸਿੱਖ ਹੋਰ ਨਾਲ ਲੱਗੇ, ਚਾਰੇ ਜਾਣੇ ਪਲੰਘਾ ਚੁੱਕ ਕੇ ਗੁਰੂ ਸਾਹਿਬ ਮਹਾਰਾਜ ਜੀ ਦਾ ਪਲੰਘਾ ਉਠਾ ਕੇ ਚੱਲੇ।
ਕੋ ਕੇ ਸਿਰ ਜਥਾ ਨਗਾਰਾ।